ਲਓ ਜੀ, ਇਸ ਟਾਈਮ ਆਪਾਂ Kochi ਖੜੇ ਆ। ਜਿਹੜਾ ਤੁਸੀਂ ਆ ਸ਼ਿਪ ਦੇਖ ਰਹੇ ਹੋ, ਇਹ ਦੂਜੇ ਟਾਪੂ ਤੋਂ ਲੈ ਕੇ ਜਾਂਦਾ, ਇੱਕ ਟਾਪੂ ਤੋਂ ਦੂਜੇ ਟਾਪੂ ਤੱਕ। ਤੇ ਆ ਨਕਸ਼ਾ ਵੀ ਤੁਸੀਂ ਦੇਖ ਲਓ, ਇਹ ਨਕਸ਼ਾ Kochi ਦਾ ਬਣਿਆ ਹੋਇਆ। ਜਿੰਨੇ ਇੱਥੇ ਟੂਰ ਪਲੇਸ ਨੇ, ਉਹ ਇਹਦੇ ਤੇ ਪੂਰਾ ਮੈਪ ਤੇ ਛਪਿਆ ਹੋਇਆ, ਕਿਹੜੇ ਕਿਹੜੇ ਟੂਰ ਨੇ, ਕਿੱਥੇ ਕਿੱਥੇ ਲੈ ਕੇ ਜਾਂਦੇ ਨੇ। ਤੇ ਆ ਤੁਸੀਂ ਜਿਹੜਾ ਸ਼ਿਪ ਦੇਖ ਰਹੇ ਹੋ, ਇੱਕ ਟਾਪੂ ਤੋਂ ਦੂਜੇ ਟਾਪੂ ਤੱਕ ਲੈ ਕੇ ਜਾਂਦਾ। Kochi ਦੇ ਵਿੱਚ ਖੜੇ ਆ ਤੇ ਤੁਸੀਂ ਦੇਖ ਸਕਦੇ ਹੋ ਸ਼ਿਪ ਦੇ ਵਿੱਚ ਇਹ ਜਿਹੜੇ ਲੋਕ ਨੇ, ਇਹ ਚੜ੍ਹੇ ਹੋਏ ਨੇ। ਇਹ ਇੱਕ ਟਾਪੂ ਤੋਂ ਦੂਜੇ ਟਾਪੂ ਤੇ ਹੁਣ ਇਹਨਾਂ ਨੇ ਜਾਣਾ ਆ। ਅੱਗੋਂ ਇੱਕ ਸ਼ਿਪ ਆ ਜਿਹੜਾ ਉਹ ਲੈ ਕੇ ਆ ਰਿਹਾ ਤੇ ਇਹ ਹੁਣ ਇਧਰੋਂ ਲੋਕਾਂ ਨੂੰ ਲੈ ਕੇ ਜਾਊਗਾ। ਸ਼ਿਪ ਚੱਲਣ ਵਾਲਾ ਤੇ ਆਪਾਂ ਤੁਹਾਨੂੰ ਆਸੇ-ਪਾਸੇ ਦਾ ਜਿਹੜਾ ਸੀਨ ਆ ਉਹ ਦਿਖਾ ਦਿੰਨੇ ਆ। ਉਹ ਦੇਖੋ, ਕਿੰਨੇ ਸਾਰੇ ਬੰਦੇ ਨੇ ਜਿਹੜੇ ਉਹ ਇਹਦੇ ਵਿੱਚ ਬੈਠੇ ਹੋਏ ਨੇ। ਟਿਕਟ ਇਹਦੀ ਲੱਗਦੀ ਜੀ ਪੈਂਹਠ ਰੁਪਏ, ਇੱਕ ਜਣੇ ਦੇ ਪੈਂਹਠ ਰੁਪਏ ਇਹ ਲੈਂਦੇ ਨੇ। ਇਹਦੇ ਵਿੱਚ ਕਾਰਾਂ ਵੀ ਨੇ, ਗੱਡੀਆਂ ਵੀ ਨੇ, ਸਕੂਟਰ ਮੋਟਰਸਾਈਕਲ ਤੱਕ ਇਹਦੇ ਵਿੱਚ ਸਵਾਰ ਹੋ ਜਾਂਦੇ ਨੇ। ਬੰਦੇ ਤਾਂ ਜਾਣੇ ਹੀ ਜਾਣੇ ਨੇ, ਗੱਡੀਆਂ ਵਿੱਚ ਇਹਦੇ ਖੜ ਜਾਂਦੀਆਂ ਨੇ, ਗੱਡੀਆਂ ਨੂੰ ਵੀ ਇਹ ਲੈ ਕੇ ਜਾਂਦਾ। ਗੱਡੀਆਂ ਦਾ ਥੋੜ੍ਹਾ ਜਿਹਾ ਜਿਹੜਾ ਕਿਰਾਇਆ ਹੁੰਦਾ ਉਹ ਵੱਧ ਹੁੰਦਾ। ਤੇ ਹੁਣ ਜਿਹੜਾ ਇਹ ਸ਼ਿਪ ਆ ਇਹ ਚੱਲਣ ਵਾਲਾ, ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ ਜਿਹੜੇ ਲੋਕ ਨੇ ਉਹ ਇੱਥੇ ਇਹਦੇ ਚੱਲਣ ਦਾ ਇੰਤਜ਼ਾਰ ਕਰ ਰਹੇ ਨੇ। ਹੁਣ ਇਹ ਸ਼ਿਪ ਚੱਲ ਪਿਆ ਤੇ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ। ਸੀਨ ਦੇਖੋ ਤੁਸੀਂ ਕਿੰਨੇ ਕਮਾਲ ਦਾ, ਦੇਖੋ ਸੀਨ। ਆਹ ਜਿਹੜੀਆਂ ਜਾਲੀਆਂ ਜਿਹੀਆਂ ਲੱਗੀਆਂ ਨੇ, ਇਹਦੇ ਨਾਲ ਸਮੁੰਦਰ ਦੇ ਵਿੱਚੋਂ ਮੱਛੀਆਂ ਫੜਦੇ ਨੇ। ਇਹ ਮੱਛੀਆਂ ਫੜ ਕੇ ਫਿਰ ਸੇਲ ਕਰਦੇ ਨੇ। ਬਹੁਤ ਵੱਡਾ ਕਾਰੋਬਾਰ ਇੱਥੇ ਜਿਹੜਾ Kochi ਆ। ਸਮੁੰਦਰ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜਾ ਉਹ ਆਪਣਾ ਪੇਟ ਪੂਜਾ ਕਰਦੇ ਨੇ, ਆਪਣੀ ਕਮਾਈ ਦਾ ਜਿਹੜਾ ਸਾਧਨ ਆ ਉਹਨਾਂ ਦਾ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਠੰਡ ਪੈ ਰਹੀ ਆ, ਪਰ ਇੱਧਰ ਤੁਸੀਂ ਦੇਖੋ ਸਿੰਪਲ ਸਾਦੇ ਕੱਪੜਿਆਂ ਦੇ ਵਿੱਚ, ਜਿਹੜੇ ਗਰਮੀ ਵਾਲੇ ਕੱਪੜੇ ਨੇ ਉਹਦੇ ਵਿੱਚ ਲੋਕ ਇੱਥੇ ਰਹਿੰਦੇ ਨੇ। ਆ ਹੁਣ ਸ਼ਿਪ ਚੱਲ ਪਿਆ, ਆਪਾਂ ਤੁਹਾਨੂੰ ਅੱਗੇ ਟਾਪੂ ਤੇ ਦਿਖਾਉਣੇ ਆ। ਅਗਲੇ ਟਾਪੂ ਤੱਕ ਇਹ ਜਾ ਰਿਹਾ ਹੈ ਤੇ ਤੁਸੀਂ ਸੀਨ ਦੇਖੋ। ਆ ਦੇਖੋ, ਲੋਕਾਂ ਨੇ ਗਰਮੀ ਵਾਲੇ ਕੱਪੜੇ ਪਾਏ ਨੇ ਕਿਉਂਕਿ ਇੱਥੇ ਬਹੁਤ ਜ਼ਿਆਦਾ ਨਾਰਮਲ ਜਿਹਾ ਮੌਸਮ ਰਹਿੰਦਾ। ਜਿਵੇਂ ਦਸੰਬਰ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਤਾਂ ਅੱਤ ਦੀ ਹੁਣ ਠੰਡ ਪੈ ਰਹੀ ਆ, ਪਰ ਇੱਥੇ ਨਾਰਮਲ ਮੌਸਮ ਰਹਿੰਦਾ, ਨਾ ਬਾਹਲੀ ਠੰਡ ਨਾ ਬਾਹਲੀ ਗਰਮੀ। ਹੁਣ ਦੇਖੋ ਆਸਾ ਪਾਸਾ ਤੁਸੀਂ ਦੇਖ ਸਕਦੇ ਹੋ, ਇੰਨਾ ਕਮਾਲ ਦਾ ਜ਼ਬਰਦਸਤ ਸੀਨ ਆ ਯਾਰ। ਉਹ ਦੇਖੋ ਜਿਹੜਾ ਜਹਾਜ਼ਾਂ ਤੇ ਸਮਾਨ ਲੋਡ ਕਰਦੇ ਨੇ, ਉਹ ਉੱਤੇ ਫੈਕਟਰੀ ਜੀ ਇੱਕ ਲੱਗੀ ਹੋਈ। ਤੇ ਅੱਗੇ ਵੀ ਆਪਾਂ ਤੁਹਾਨੂੰ ਸੀਨ ਦਿਖਾਉਣੇ ਆ। ਇਹ ਇਸ ਟਾਈਮ Kochi ਦੇ ਇੱਕ ਟਾਪੂ ਤੋਂ ਦੂਜੇ ਟਾਪੂ ਤੱਕ ਜਿਹੜਾ ਕਰੂਜ਼ ਸ਼ਿਪ ਆ ਇਹ ਲੈ ਕੇ ਜਾਂਦਾ। ਤੁਸੀਂ ਬੇੜਾ ਦੇਖ ਲਓ ਕਿੰਨਾ ਸੋਹਣਾ, ਇਹ ਵੀ ਇੱਥੇ ਕੰਮ ਕਰਦਾ ਸਮੁੰਦਰ ਦੇ ਵਿੱਚ। ਸਮੁੰਦਰ ਨੇ ਇਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਵੱਡਾ ਕਾਰੋਬਾਰ ਦਿੱਤਾ, ਬਹੁਤ ਜ਼ਿਆਦਾ ਕਮਾਈ ਕਰਦੇ ਨੇ, ਪੂਰੇ ਇਮਾਨਦਾਰ ਲੋਕ ਨੇ ਇੱਥੇ।
ਬੜੀ ਇਮਾਨਦਾਰੀ ਨਾਲ ਪੇਸ਼ ਆਉਂਦੇ ਨੇ। ਬਹੁਤ ਸਲੀਕੇਦਾਰ ਲੋਕ Kochi ਦੇ ਵਿੱਚ ਰਹਿੰਦੇ ਨੇ, Kerala ਦੇ ਵਿੱਚ। ਤੇ ਇਹ ਹੁਣ ਮੈਂ ਜਿਹੜਾ ਤੁਹਾਨੂੰ ਟਾਪੂ ਇੱਕ ਤੋਂ ਦੂਜੇ ਟਾਪੂ ਤੇ ਸ਼ਿਪ ਆ ਰਿਹਾ, ਇਹ ਹੁਣ ਦੂਜੇ ਪਾਸੇ ਨਾਲ ਜਾ ਕੇ ਜੁੜ ਜੂਗਾ ਤੇ ਲੋਕ ਸਾਰੇ ਉਤਰ ਕੇ ਦੂਜੇ ਟਾਪੂ ਤੇ ਚਲੇ ਜਾਣਗੇ। ਹੁਣ ਜਿਹੜੀ ਸਾਡੀ ਗੱਡੀ ਆ, ਉਹ ਵੀ ਇਸ ਸ਼ਿਪ ਦੇ ਵਿੱਚ ਆ। ਮੈਂ ਅਗਲੇ ਪਾਸੇ ਖੜਾ ਹੋਇਆ ਵੀਡੀਓ ਬਣਾਉਣਾ ਪਿਆ, ਜਿਹੜੇ ਮੇਰੇ ਦੂਜੇ ਸਾਥੀ ਨੇ ਉਹ ਵਿੱਚ ਬੈਠੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਦੂਜਾ ਟਾਪੂ ਆ, ਉਹਦੇ ਬਿਲਕੁਲ ਨਜ਼ਦੀਕ ਇਹ ਜਿਹੜਾ ਸ਼ਿਪ ਆ ਚੁੱਕਾ ਤੇ ਸ਼ਿਪ ਨੇ ਹੁਣ ਇਹਦੇ ਨਾਲ ਜਾ ਕੇ ਲੱਗ ਜਾਣਾ। ਤੇ ਆ ਜਿਹੜੇ ਲੋਕ ਨੇ ਇੱਥੇ, ਆ ਕੁੜੀਆਂ ਹੱਸ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ, ਗੱਲਾਂ ਕਰਦੀਆਂ ਨਾਲੇ। ਤੇ ਇਹ ਸ਼ਿਪ ਨਾਲ ਇਹਦੇ ਪੂਰਾ ਅਟੈਚ ਹੋ ਜਾਊਗਾ, ਇੱਥੇ ਆ ਕੇ ਖੜ ਜਾਊਗਾ। ਜਿਹੜੇ ਲੋਕ ਨੇ ਉਹ ਫਿਰ ਇਸ ਸ਼ਿਪ ਦੇ ਵਿੱਚੋਂ ਬਾਹਰ ਨਿਕਲ ਜਾਣਗੇ, ਫਿਰ ਇਹ ਸ਼ਿਪ ਉਧਰ ਚਲਾ ਜਾਊਗਾ, ਜਿਹੜਾ ਦੂਜੇ ਟਾਪੂ ਵਾਲਾ ਸ਼ਿਪ ਉਹ ਫਿਰ ਇੱਥੇ ਆ ਜਾਊਗਾ। ਇਵੇਂ ਚੱਲਦਾ ਰਹਿੰਦਾ, ਕਿਉਂਕਿ ਇੱਥੇ ਟਾਪੂ ਨੇ ਨਿੱਕੇ ਨਿੱਕੇ ਤੇ ਸੜਕਾਂ ਨਹੀਂ ਹੈਗੀਆਂ, ਤੇ ਇਸ ਕਰਕੇ ਇੱਕ ਟਾਪੂ ਤੋਂ ਦੂਜੇ ਟਾਪੂ ਤੱਕ ਇਹਨਾਂ ਜਹਾਜ਼ਾਂ ਤੇ ਹੀ ਆਉਣਾ ਪੈਂਦਾ। ਆਹ ਤੁਸੀਂ ਦੇਖ ਲਓ, ਨਾਲ ਜੁੜ ਗਿਆ ਆ ਕੇ, ਤੇ ਇੱਥੋਂ ਹੁਣ ਲੋਕ ਨੇ ਜਿਹੜੇ ਉਹ ਬਾਹਰ ਨਿਕਲਦੇ ਪਏ ਨੇ। ਆਹ ਦੇਖੋ, ਆ ਰਹੇ ਨੇ। ਇਹ ਸ਼ਿਪ ਇਵੇਂ ਚੱਲਦਾ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ। ਬਹੁਤ ਮਿਹਰਬਾਨੀ।